ਕੌਣ ਕਹੇ ਤੂੰ ਤਪੇ ਦਿਲਾਂ ਨੂੰ ਫੜ ਕੇ ਹੋਰ ਤਪਾਈ ਜਾ। ਕੌਣ ਕਹੇ ਤੂੰ ਬਿਨਾਂ ਵਿਚਾਰੇ ਕਰਜ਼ਾ ਸਿਰ ਤੇ ਚਾਈ ਜਾ। ਕੌਣ ਕਹੇ ਤੂੰ ਸੁੱਚੇ ਮੋਤੀ ਕੌਡਾਂ ਨਾਲ ਵਟਾਈ ਜਾ। ਕੌਣ ਕਹੇ ਤੂੰ ਮੁੱਠਾਂ ਭਰ ਭਰ ਹੀਰੇ ਸੁੱਟ ਮੁਕਾਈ ਜਾ। ਕੌਣ ਕਹੇ ਤੂੰ ਨਦੀ ਕਿਨਾਰੇ ਚਿਣ ਚਿਣ ਮਹਿਲ ਬਣਾਈ ਜਾ। ਕੌਣ ਕਹੇ ਤੂੰ ਅੰਨ੍ਹਾ ਬਣ ਕੇ ਝੁੱਗਾ ਪਕੜ ਲੁਟਾਈ ਜਾ। ਕੌਣ ਕਹੇ ਸੱਜੇ ਖੱਬੇ ਵੈਰੀ ਕੋਲ ਬਿਠਾਈ ਜਾ। ਕੌਣ ਕਹੇ ਟੁੰਬ ਟੁੰਬ ਕੇ ਸੁੱਤੇ ਸ਼ੇਰ ਜਗਾਈ ਜਾ। ਕੌਣ ਕਹੇ ਫੰਦ ਬਣਾ ਕੇ ਭੋਲੇ ਲੋਕ ਫਸਾਈ ਜਾ। ਕੌਣ ਕਹੇ ਮਾਲ ਪਰਾਇਆ ਧੋਖੇ ਨਾਲ ਦਬਾਈ ਜਾ। ਕੌਣ ਕਹੇ ਤੂੰ ਦੁਖੀਆਂ ਉੱਤੇ ਐਸੇ ਕਹਿਰ ਕਮਾਈ ਜਾ। ਕੌਣ ਕਹੇ ਤੂੰ ਜ਼ਾਲਮ ਬਣ ਕੇ ਕੌਣ ਕਹੇ ਤੂੰ ਜ਼ਾਲਮ ਬਣ ਕੇ ਦੰਮੀ ਚੰਮ ਚਲਾਈ ਜਾ। ਕੌਣ ਕਹੇ ਤੂੰ ਬਦੀਆਂ ਕਰ ਕਰ ਕੁੱਲ ਨੂੰ ਲੀਕ ਲਗਾਈ ਜਾ। ਕੌਣ ਕਹੇ ਤੂੰ ਦੁਨੀਆ ਉੱਤੇ ਆਪਣਾ ਨਾਮ ਮਿਟਾਈ ਜਾ। ਕੌਣ ਕਹੇ ਤੂੰ ਜਨਮ ਅਮੋਲਕ ਮਿੱਟੀ ਵਿੱਚ ਰੁਲਾਈ ਜਾ। ਕੌਣ ਕਹੇ ਤੂੰ ਅੰਮ੍ਰਿਤ ਵਾਲੇ ਕੁੱਪੇ ਰੋੜ੍ਹ ਵਗਾਈ ਜਾ। ਆਖਰੀ ਦੋ ਸਤਰਾਂ ਇਹਦੇ ਵਿੱਚ ਲਿਖੀਆਂ ਹੋਈਆਂ। ਸਾਰੇ ਭੈੜ ਕਮਾਵੇਂ ਆਪੇ, ਆਪੇ ਬਹਿ ਪਛਤਾਵੇਂਗਾ, ਆਪੇ ਕਾਲ ਬਣਾ ਕੇ ਹੱਥੀਂ ਆਪੇ ਹੀ ਫਸ ਜਾਵੇਂਗਾ। ਬਹੁਤ ਬਹੁਤ ਧੰਨਵਾਦ ਜੀ।